ਮੈਂ ਕਿਰਨਦੀਪ, ਪੰਜਾਬ ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ।
ਮੰਤਰੀ ਨੇ, ਐਮਐਲਏ ਨੇ, ਇੱਥੇ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਮੱਕੜ ਨੇ ਵੀ ਇੱਕ ਵਾਰੀ ਹਾਂ ਦਾ ਨਾਰਾ ਨਹੀਂ ਭਰਿਆ ਬਈ ਇਹਨਾਂ ਲੋਕਾਂ ਤੇ ਅਤਿਆਚਾਰ
ਨਿੰਦਾ ਕੀਤੀ, ਨਿੰਦਾ ਤੱਕ ਨਹੀਂ।
ਜਿਹੜਾ ਸਾਡੇ ਇਲਾਕੇ ਦਾ
ਕਰੋ ਨਾ।
ਨਹੀਂ ਭਰਿਆ। ਹਾਂ,
ਸ਼੍ਰੋਮਣੀ ਕਮੇਟੀ ਮੈਂਬਰ
ਸਾਨੂੰ ਬਹੁਤ ਵੱਡਾ ਦੁੱਖ ਹੈ
ਉਸ ਨੂੰ ਲਾਹਨਤ ਤੇ ਅਵਤਾਰ ਸਿੰਘ ਮੱਕੜ ਲਾਹਨਤ ਤੇ ਸਾਡੇ ਹਲਕੇ ਦਾ ਹੈਗਾ, ਅਸੀਂ ਕਿਸੇ ਮੈਂਬਰ
ਜੀ।
ਕਰਦੇ ਰਹੇ ਹਾਂ।
ਮੇਰੀ ਬੇਨਤੀ ਸੁਣੋ, ਮੈਂ ਇਹ ਕਿਹਾ ਕਾਂਗਰਸ ਦੇ ਖਿਲਾਫ ਜਾਂਦੇ ਰਹੇ ਹਾਂ ਤੇ ਜਾਂਦੇ ਰਵਾਂਗੇ,
ਕਰਦੇ ਰਹੇ ਹਾਂ।
ਰਵਾਂਗੇ।
ਕਿਉਂ
ਹਾਂ,
ਹਾਂ, ਕਾਂਗਰਸ ਦੇ ਖਿਲਾਫ ਗਿਆ।
ਕਾਂਗਰਸੀਆਂ ਨੇ ਸਾਨੂੰ ਮਾਰਿਆ, ਅਕਾਲੀਆਂ ਨੇ ਸਾਨੂੰ ਵਰਤਿਆ, ਅੱਜ ਅਸੀਂ ਅਕਾਲੀਆਂ ਦੇ ਵੀ ਖਿਲਾਫ ਖੜੇ ਹਾਂ। ਨਾ ਦੇਣਾ ਨਾ, ਮੇਰੀ ਬਦਲੀ ਕਰਵਾਉਣੀ ਹੈ, ਤੁਸੀਂ ਸੜਕ ਤੇ ਆ ਜਾਓ। ਤੁਹਾਡੇ ਖਿਲਾਫ ਜਦੋਂ ਪਰਚੇ ਕਰੂੰਗਾ ਉਦੋਂ ਤੁਹਾਨੂੰ ਪਤਾ ਲੱਗੇਗਾ ਵੀ ਹਾਂ DANGA ਪੀੜਤਾਂ ਦੇ ਹੱਕ ਕਿਵੇਂ ਲਈਦਾ।
ਇਹ ਧਰਨਾ ਦਿਓ
ਇਹ ਧਮਕੀ ਸੀ ਡੀਸੀ ਸਾਹਿਬ ਦੀ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਜਵਾਬ ਮਿਲ ਗਿਆ, ਅਸੀਂ ਹੁਣ ਆਪਣੇ ਸੜਕਾਂ ਤੇ ਹੀ ਆਵਾਂਗੇ।
ਤੁਹਾਨੂੰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਮੈਨੂੰ ਫੋਨ ਆ ਗਿਆ, ਮਿੰਨਤਾਂ ਕਰਨ ਲੱਗ ਪਿਆ, ਇਹ ਧਰਨਾ ਤੁਸੀਂ ਨਾ ਦਿਓ, ਮੈਂ ਤੁਹਾਡੀ ਸਾਰੀ ਗੱਲ ਮੰਨ ਲੈਣਾ, ਮੈਂ ਡੀਸੀ ਨੂੰ ਆਰਡਰ ਕਰ ਦੇਣਾ ਲੁਧਿਆਣੇ, ਮੈਂ ਆਪਣਾ ਅਫਸਰ ਭੇਜਣਾ। ਲੁਧਿਆਣੇ ਅਫਸਰ ਭੇਜੇ ਗਏ, ਡੀਸੀ ਨੇ ਮੀਟਿੰਗਾਂ ਕਰਾਈਆਂ ਗਈਆਂ ਤੇ ਜਦੋਂ 31 ਮਾਰਚ ਨਿਕਲ ਗਈ ਤੇ ਸਾਡਾ ਸਾਰੇ ਬੇੜਾ ਗਰਕ ਕਰਤਾ ਅਫਸਰਾਂ ਨੇ।
ਪ੍ਰੈਸ ਦੀ ਹਾਜ਼ਰੀ ਵਿੱਚ ਡੀਸੀ ਨੇ ਸਾਰਾ ਕੁਝ ਮੰਨਿਆ।
ਪਰ ਅੱਜ ਮੰਨਿਆ, ਸਾਰੀ ਗੱਲ ਮੰਨ ਲਈ, ਸਾਰੀ ਮੰਗਾਂ, ਫਿਰ ਮੁੱਕਰ। ਇਹਦਾ ਵਿਸ਼ਵਾਸ ਖਤਮ ਹੀ ਹੋ ਗਿਆ। ਇਹਨਾਂ ਦਾ ਵਰਗਾ ਝੂਠਾ ਬੰਦਾ ਹੋਣਾ ਹੀ ਨਹੀਂ, ਧਰਤੀ ਪੈਦਾ ਨਹੀਂ ਹੋਣਾ।
ਵਿਸ਼ਵਾਸਘਾਤ ਕੀਤਾ ਇਹਨਾਂ ਨੇ।
ਹਾਂ, ਪਹਿਲਾਂ ਵੀ ਉਹ ਕਰ ਚੁੱਕੇ, ਸਾਰਾ ਕਰ ਚੁੱਕੇ। ਇਹਦੇ ਝੂਠੇ ਬੰਦੇ ਨੇ, ਇਹਦੇ ਗਾਲਾਂ ਬੇਟੇ ਮੁੱਕਰ ਜਾਂਦੇ ਨੇ। ਚੀਮਾ ਸਾਹਿਬ ਨੇ ਸਭ 20 ਵਾਰੀ ਇੰਸ਼ੋਰੈਂਸ ਦਿੱਤਾ, ਮੈਂ ਅੱਜ ਕਰਾਉਣਾ, ਸਵੇਰੇ ਕਰਾਉਣਾ, ਕੱਲ ਕਰਾਉਣਾ, ਕਰਾਉਣਾ ਸਤਾ। ਦੇਖੋ, ਚੀਫ ਮਿਨਿਸਟਰ ਮਿਹਨਤ ਕਰਦਾ ਦਰਬਾਰਾ ਸਿੰਘ ਗੁਰੂ ਦੀ, ਮੇਰੇ ਸਾਹਮਣੇ 25 ਵਾਰੀ। ਮੈਂ ਕਿਹਾ ਬਾਦਲ ਸਾਹਿਬ ਕਿਹਾ, ਮੈਂ ਬਾਦਲ ਤੁਸੀਂ ਮਿੰਨਤਾਂ ਕਿਉਂ ਕਰੀ ਜਾਂਦੇ ਹੋ? ਆਪ ਤੋਂ ਨਹੀਂ ਬਿਠਿਆ ਨਾ ਕਾਕਾ, ਮੇਰੇ ਕੋਲ ਟਾਈਮ ਆਣੇ। ਕਹਿੰਦੇ ਮੈਂ ਤਾਂ ਅਫਸਰਾਂ ਕੋਲ ਕੰਮ ਕਰਾਉਣਾ। ਮੈਂ ਕਿਹਾ ਤੇਰੇ ਅਫਸਰ ਨੂੰ ਆਖਿਆ ਤਾਂ ਅਸੀਂ ਕੀ ਕਰੀਏ? ਮੈਂ ਬਾਦਲ ਤਰੀਕਾ ਤੁਹਾਡਾ। ਮੈਂ ਕਿਹਾ ਸਸਪੈਂਡ ਹੀ ਕਰ ਦੇ। ਮੈਂ ਕਿਹਾ ਕੋਈ ਪੀਸੀਐਸ ਅਫਸਰ ਲੁਧਿਆਣੇ ਇੱਕ ਆਈਏਐਸ ਅਫਸਰ ਅੰਦਰ ਦੇ ਦੇ, ਇੱਕ ਕੋਈ ਪੀਸੀਐਸ ਅੰਦਰ ਦੇ ਦੇ, ਵੇਖਿਆ ਕੰਮ ਨਹੀਂ ਹੁੰਦੇ। ਉਹ ਛੱਡੋ ਕਾਕਾ ਜੀ, ਛੱਡੋ ਜੀ, ਛੱਡੋ ਜੀ, ਛੱਡੋ, ਉਹ ਗੱਲ ਹੋ ਗਈ ਔਰ ਇਹ ਗੱਲ ਹੋਈ ਖਤਮ। ਸੀਐਮ ਸਾਹਿਬ ਨੇ ਚਿੱਠੀ ਲਿਖੀ ਗ੍ਰਹਿ ਮੰਤਰੀ ਨੂੰ ਪਿਛਲੇ ਮਹੀਨੇ ਪੀ ਚਿਦੰਬਰਮ ਨੂੰ ਕਿ ਪੰਜਾਬ ਦੇ ਵਿੱਚ ਤਕਰੀਬਨ ਬਹੁਤ ਹਜ਼ਾਰਾਂ ਪਰਿਵਾਰ ਹੈਗੇ ਨੇ ਜਿਨ੍ਹਾਂ ਨੂੰ 2-2 ਲੱਖ ਦੀ ਗ੍ਰਾਂਟ ਦਿੱਤੀ ਜਾਣੀ ਹੈ, ਡੇਟ ਵਧਾਈ ਜਾਏ।
ਪੀ ਚਿਦੰਬਰਮ।
ਉੱਥੋਂ ਡੇਟ ਵੱਧ ਕੇ ਆ ਗਈ ਜੀ 15 ਦਿਨ ਦੀ, ਪਿਛਲੇ ਮਹੀਨੇ ਦੀ 15 ਤਰੀਕ ਤੋਂ ਡੇਟ ਵੱਧ ਕੇ ਆ ਗਈ। ਚਿੱਠੀ ਆ ਗਈ ਗਵਰਨਮੈਂਟ ਫੜੀ ਦੀ ਇਹਨਾਂ ਦੇ, ਸਾਨੂੰ ਦੁਬਾਰਾ ਰਿਪੋਰਟਾਂ ਭੇਜੋ ਸਾਰੇ ਪੰਜਾਬ ਤੋਂ, ਜਿੰਨੇ ਵੀ ਹੈਗੇ ਨੇ ਅਸੀਂ ਦੇ ਦਿੰਦੇ ਪੈਸੇ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ। ਜਦੋਂ ਲੁਧਿਆਣੇ ਚਿੱਠੀ ਫੈਕਸ ਆਈ, ਉਹ ਪੀਸੀਐਸ ਅਫਸਰ ਛੁੱਟੀ ਲੈ ਕੇ ਭੱਜ ਗਿਆ 6 ਇੱਕ ਹਫ਼ਤੇ ਦੀ।
4 ਦਿਨ ਦੀ ਛੁੱਟੀ ਲੈ ਕੇ ਦੌੜ।
ਉਹਨੇ ਚਿੱਠੀ ਸਰਕਾਰ ਦੀ ਰਿਸੀਵ ਨਹੀਂ ਕੀਤੀ। ਇਸ ਤੋਂ ਮਾੜੀ ਹਾਲਤ ਸਰਕਾਰ ਦੀ ਕਿ ਲਾਹਨਤ ਹੈ ਸਰਕਾਰ, SHAME ਸਰਕਾਰ। ਮੈਂ ਸਾਹਿਬ ਕਿਹਾ ਬਾਦਲ ਸਾਹਿਬ ਲਾਹਨਤ ਹੈ ਸਰਕਾਰ ਨੂੰ, ਤੁਹਾਡੀ ਚਿੱਠੀ ਰਿਸੀਵ ਨਹੀਂ ਕਰਦਾ ਪਿਆ। 80,000 ਰੁਪਏ ਤਨਖਾਹ ਲੈਂਦਾ ਜੁਆਇੰਟ ਕਮਿਸ਼ਨਰ, 5-5 ਲੱਖ ਰੁਪਏ ਕਮਾਉਂਦੇ ਨੇ, ਲੁੱਟਦੇ ਨੇ ਸਾਰਾ ਪੰਜਾਬ, ਤੇ ਤੁਹਾਡੀ ਚਿੱਠੀ ਰਿਸੀਵ ਨਹੀਂ ਕੀਤੀ। ਕੋਈ ਨਹੀਂ ਕਾਕਾ ਜੀ, ਮੈਂ ਕਾਰਵਾਈ ਕਰਦਾ, ਮੈਂ ਦੇਖਦਾ, ਮੈਂ ਕਰਦਾ ਕੀ ਕਮਾਲ ਹੋ ਗਈ ਹੈ। ਮੈਂ ਸਾਡੀ ਫਿਰ ਡੇਟ ਨਿਕਲ ਗਈ, ਛੁੱਟੀ ਲੈ ਕੇ ਇੱਕ ਹਫ਼ਤੇ ਦੀ। ਇਹ ਸਰਕਾਰ ਦੀ ਹਾਲਤ ਹੈ।
ਬਾਦਲ ਆਪ ਨਹੀਂ।
ਬਾਦਲ ਸਾਹਿਬ ਨੂੰ ਅਸੀਂ 5-700 ਬੰਦਾ ਜਾ ਕੇ ਮਿਲਿਆ। ਸੰਗਤ ਦਰਸ਼ਨ ਚੱਲ ਸੀ ਲੁਧਿਆਣੇ, ਸੰਗਤ ਦਰਸ਼ਨ। ਅਸੀਂ ਕਿਹਾ ਬਾਦਲ ਸਾਹਿਬ, ਹੁਣ ਸਰਕਾਰ ਦੇ ਇਲੈਕਸ਼ਨ ਨੇੜੇ ਆ ਕਿ ਸਾਡੇ ਕੰਮ ਨਿਬੜੋ, ਜਿਹੜੇ ਫੈਸਲੇ ਕਰਦੇ ਨੇ।
ਕਹਿੰਦੇ ਕੋਈ ਨਹੀਂ, ਮੈਂ ਕਰ ਦੇਣਾ। ਮੈਂ ਬਾਦਲ ਸਾਹਿਬ ਕਰੋ ਸਾਡੇ ਨਿਬੇੜੋ। ਕਹਿੰਦਾ ਮਿਲਾਓ ਜੀ, ਫੋਨ ਮਿਲਾਓ ਚੀਫ ਸੈਕਟਰੀ ਸਾਹਿਬ ਨੂੰ। ਪੀਏ ਸਾਹਿਬ ਫੋਨ ਲਾਓ ਚੀਫ ਸੈਕਟਰੀ ਸਾਹਿਬ ਨੂੰ। ਪਤਾ ਨਹੀਂ ਕਿਹਨੂੰ ਫੋਨ ਕਰਦਾ, ਕਹਿੰਦਾ ਹੈਲੋ ਹੈਲੋ, ਇਹ DANGA PEEDAT ਆ ਰਹੇ ਨੇ, ਕੰਮ ਸਭ ਕਰ ਲਓ, ਕੋਈ ਮੈਨੂੰ ਉਲਾਂਭਾ ਨਾ ਮਿਲੇ, ਗੱਲ ਨਾ ਮਿਲੇ। ਤੇ ਪੀਏ ਕਹਿੰਦਾ ਚੀਫ ਸੈਕਟਰੀ ਸਾਹਿਬ ਨਾਲ ਗੱਲ, ਕੱਲ੍ਹ ਜਾ ਕੇ ਮਿਲ ਜਾਂਦਾ। ਕੋਈ ਗੱਲ ਨਹੀਂ, ਮੇਰੇ ਕੋਲ ਨੰਬਰ ਸੀ। ਮੈਂ ਬਾਹਰ ਪੀਸੀਓ ਤੋਂ ਜਾ ਕੇ ਫੋਨ ਕਰਤਾ ਚੀਫ ਸੈਕਟਰੀ ਸਾਹਿਬ ਨੂੰ। ਮੈਂ ਕਿਹਾ ਸਰ, ਤੁਹਾਡੇ ਨਾਲ ਗੱਲ ਹੋਈ ਕੋਈ? ਕਹਿੰਦੇ ਕਿਹਦੀ ਗੱਲ? ਮੈਂ ਸੀਐਮ ਆਂਦਾ। ਕਿਹੜੀ ਗੱਲ ਸੀਐਮ ਸਾਹਿਬ ਦੀ? ਪਰ ਉਹ ਟੈਲੀਫੋਨ ਨਹੀਂ ਆਇਆ ਨਾ, ਨਾ ਕੋਈ ਫੋਨ ਨਹੀਂ ਆਇਆ। ਸਾਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ ਸਾਹਿਬ, ਬਾਦਲ ਸਾਹਿਬ ਬੜਾ ਜ਼ੁਲਮ ਕੀਤਾ। ਅਸੀਂ ਜੀ, ਹਾਂ, ਗੱਲ ਸੁਣਨੇ ਵਾਲੀ ਹੈ ਬੜੀ ਤੋਂ ਧਿਆਨ ਨਾਲ।
ਉਦੋਂ ਚੁੰਨੀਆਂ ਜਦੋਂ ਮਾਰੀਆਂ ਸੀ
ਇਹ ਇਹਨਾਂ ਨੇ 2000 ਦੀ ਗੱਲ ਹੈ।
2000 ਦੀ।
2000।
ਅਸੀਂ ਜੀ ਬਾਦਲ ਸਾਹਿਬ ਅਗਲੇ ਸੰਗਤ ਦਰਸ਼ਨ ਚਲੇ ਗਏ। ਮੈਂ ਕਿਹਾ ਬਾਦਲ ਸਾਹਿਬ, ਤੁਸੀਂ ਬੜਾ ਝੂਠ ਬੋਲਿਆ ਸਾਡੇ ਨਾਲ। ਅਸੀਂ ਬੀਬੀ ਇਕੱਠੇ ਸੀ, 40-50 ਬੰਦੇ ਸੀ। ਮੈਨੂੰ ਕਹਿੰਦਾ ਤੂੰ ਮੇਰਾ ਕੀ ਕਰ ਲਏਗਾ, ਐਦਾਂ ਹੀ, ਤੇ ਮੈਂ ਤੈਨੂੰ ਅੰਦਰ ਕਰ ਦਿਆਂਗਾ। ਮੈਂ ਤੂੰ ਮੈਨੂੰ ਕਹਿੰਦਾ ਜਾਂਦਾ, ਮੈਂ ਜਾ ਕੋਈ ਕੰਮ ਨਹੀਂ ਕਹਿੰਦਾ, ਜਾ ਤੇਰਾ ਕੋਈ ਕੰਮ ਨਹੀਂ ਕਰਨਾ, ਤੈਨੂੰ ਅੰਦਰ ਕਰ ਦਿਆਂਗਾ, ਤੂੰ ਹੈ ਕੀ ਹੈ?
ਨਹੀਂ ਨਹੀਂ, ਜਾਓ, ਮੈਂ ਤੁਹਾਡਾ ਕੋਈ ਕੰਮ ਨਹੀਂ ਕਰਨਾ, ਮੈਂ ਤੁਹਾਨੂੰ ਸੱਚ ਦੱਸਦਾ।
ਮੈਂ ਪਿੱਟਣ ਲੱਗ ਪਿਆ ਜਾਨ ਉਹਦੇ। ਆਏ ਆਏ, ਇਹ ਬੀਬੀ ਸਰ ਮੇਰੇ ਕੋਲ 6-7 ਇਹਨਾਂ ਚੁੰਨੀਆਂ ਕੱਢੀਆਂ ਮੂੰਹ ਦੇ ਬਾਅਦ ਠਾ ਠਾ ਮੂੰਹ ਦੇ ਉੱਤੇ।
ਇੱਕ ਇਹਨਾਂ ਨੇ, ਇੱਕ ਹੈ ਬੀਬੀ ਗੁਰਦੀਪ ਕੌਰ, ਇੱਕ
ਤਿੰਨ ਚੁੰਨੀ ਮਾਰੀ ਸੀ, ਤਿੰਨ
ਤਿੰਨ ਇੱਕ
ਹਰਬੰਸ ਕੌਰ।
ਚੁੰਨੀਆਂ ਮਾਰੀਆਂ ਉਹਦੇ ਮੂੰਹ ਤੇ।
ਤਿੰਨ ਚੁੰਨੀਆਂ ਮਾਰੀਆਂ। ਨਹੀਂ ਕਹਿੰਦਾ ਸਾਸਾ ਵੀ ਕਹਿ ਦਿੰਦਾ
ਜਿਹੜਾ ਅਫਸਰਸ਼ਾਹੀ ਦਾ ਸਵਾਲ ਹੈਗਾ, ਨਹੀਂ ਨਹੀਂ, ਉਹ ਦੋਸ਼ ਤਾਂ ਲਾਉਂਦੇ ਹੈਗੇ ਆ।
ਅਫਸਰਸ਼ਾਹੀ ਦਾ ਦੋਸ਼ ਤਾਂ ਨਾ ਹੋਇਆ।
ਦੋਸ਼ ਕੋਈ ਨਹੀਂ ਹੈਗਾ।
ਜਦੋਂ ਅਸੀਂ ਅਫਸਰ ਸਾਡੀਆਂ ਇਨਕੁਆਇਰੀਆਂ ਕਰਵਾਉਂਦੇ ਆ ਨਾ, ਅਸੀਂ ਕਿੰਨੇ ਜਲੀਲ ਹੋਣੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀਰ ਜੀ। ਅਸੀਂ ਜ਼ਿਲਤ ਦੀ ਜ਼ਿੰਦਗੀ ਜੀ ਰਹੇ ਹਾਂ, ਅਸੀਂ ਇਨਸਾਨਾਂ ਵਾਲੀ ਜ਼ਿੰਦਗੀ ਨਹੀਂ ਜੀ ਰਹੇ ਹਾਂ। ਮਹਾਰਾਜ ਸਾਡੇ ਵਰਗੀ ਜ਼ਿੰਦਗੀ ਕਿਸੇ ਦੁਸ਼ਮਣ ਨੂੰ ਵੀ ਨਾ ਦੇਵੇ ਜੋ ਅਸੀਂ ਜੀ ਰਹੇ ਹਾਂ। ਕਿਸੇ ਟਾਈਮ 84 ਵਿੱਚ ਸਾਡੀਆਂ ਵੀ ਕੋਠੀਆਂ ਸਨ, ਸਾਡੀਆਂ ਵੀ ਕਾਰਾਂ ਸਨ, ਸਾਡੇ ਵੀ ਬੱਚੇ ਐਸ਼ ਕਰਦੇ ਸਨ, ਵੱਡੇ ਵੱਡੇ ਸਕੂਲਾਂ ਵਿੱਚ ਪੜ੍ਹਦੇ ਸਨ। ਮੈਂ 10ਵੀਂ ਤੋਂ ਦੋ ਬੱਚੇ ਆਪਣੇ ਹਟਾਏ ਸਕੂਲ ਵਿੱਚੋਂ, ਪੜ੍ਹਾਈ ਨਹੀਂ ਕਰਵਾ ਸਕੀ। 10ਵੀਂ ਤੋਂ ਹਟਾ ਕੇ ਦੋ ਬੱਚੇ, ਦੋਨਾਂ ਨੂੰ ਕੰਮ ਲਗਾ ਦਿੱਤਾ, ਦਿਹਾੜੀ ਕਰਦੇ, ਕੀ ਸਟੇਜਾਂ ਤੇ ਜਾ ਕੇ ਭੰਗੜੇ ਪਾਉਂਦੇ, ਕੀ ਉਹਨਾਂ ਨੇ ਮਾਂ ਪਿਓ ਦਾ ਪੇਟ ਭਰਨਾ ਸੀ, ਰੋਟੀ ਖਵਾਣੀ ਸੀਗੀ। ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋਇਆ, ਐਕਸੀਡੈਂਟ ਨਹੀਂ ਹੋਇਆ, 84 ਵਿੱਚ ਆਪਣੇ ਵੱਲੋਂ ਦੰਗਾਈ ਉਹਨਾਂ ਨੂੰ ਡਾਂਗਾ ਮਾਰ ਕੇ ਮਾਰ ਕੇ ਸੁੱਟ ਗਏ ਸਨ। ਮੇਰੇ ਦੋ ਦਿਓਰ ਜਿੰਦੇ ਮੇਰੀਆਂ ਅੱਖਾਂ ਦੇ ਸਾਹਮਣੇ ਤੇਲ ਪਾ ਕੇ ਸਾੜੇ, ਇਹਨਾਂ ਨੂੰ ਮਾਰ ਕੇ ਸੁੱਟ ਗਏ, ਇਹਨਾਂ ਦੀ ਇਹ ਹੱਡੀ ਟੁੱਟ ਗਈ। ਅਸੀਂ ਰਾਤ, ਮੈਨੂੰ ਉਹ ਘੜੀ ਅੱਜ ਵੀ ਯਾਦ ਆ, ਮੈਂ ਕਹਿੰਦੀ ਉਹ ਘੜੀ ਮਹਾਰਾਜ ਕਿਸੇ ਦੁਸ਼ਮਣ ਤੇ ਨਾ ਲਿਆਈ ਜੋ ਸਾਡੇ ਤੇ ਆਈ। ਮੇਰੀ ਨਨਾਣ ਨੇ ਪੁਰਾਣੀਆਂ ਚਾਦਰਾਂ ਕੱਢੀਆਂ, ਸਾਨੂੰ ਸਾਰੀਆਂ ਜਿਤਨੀਆਂ ਦਰਾਣੀਆਂ ਜਠਾਣੀਆਂ ਸਾਰੀਆਂ ਦੇ ਮੂੰਹ ਸਿਰ ਲਪੇਟ ਕੇ ਸਾਨੂੰ ਕੈਂਪ ਵਿੱਚ, ਨਾਨਕ ਪਿਆਓ ਕੈਂਪ ਲੱਗਿਆ ਸੀ, ਉੱਥੇ ਲੈ ਕੇ ਜਾਣ ਵਾਸਤੇ ਮੰਗੋਲਪੁਰੀ ਤੋਂ। ਕਹਿੰਦੀ ਆ ਜਾਨਾਂ ਤੇ ਚਲੀਆਂ ਗਈਆਂ, ਘਰ ਤੇ ਲੁੱਟ ਗਏ, ਇੱਟਾਂ ਬਚਾ ਲਓ, ਕਿਤੇ ਸਾਡੇ ਖਾਨਦਾਨ ਦੀਆਂ ਇੱਟਾਂ ਨਾ ਡੁੱਬ ਜਾਵਣ। ਮੈਨੂੰ ਉਹ ਘੜੀ ਯਾਦ ਆਈ ਜਦੋਂ ਲਾਸ਼ਾਂ ਦੇ ਉੱਪਰੋਂ ਪੈਰ ਧਰ ਕੇ ਨਿਕਲੀਆਂ ਸਾਂ। ਮੈਂ ਉਹ ਟਾਈਮ ਨਹੀਂ ਭੁੱਲ ਸਕਦੀ। ਇਸ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਹਰ ਇਲੈਕਸ਼ਨ ਵਿੱਚ ਆਪਣੇ ਦੁੱਖ ਦੱਸੇ, ਪਰ ਅੱਜ ਬਾਦਲ ਕੀ ਕਰਦਾ ਪਿਆ? ਸਾਡੀਆਂ ਫਿਰ ਚੁੰਨੀਆਂ ਲਵਾਈਆਂ, ਸਾਨੂੰ ਫਿਰ ਨੰਗਿਆ ਕੀਤਾ। ਅਸੀਂ ਇੱਟਾਂ ਬਚਾ ਕੇ ਜਦੋਂ ਕੈਂਪ ਵਿੱਚ ਗਏ, ਇੱਕ ਜੋੜਾ ਸੂਟ ਦਾ 7 ਦਿਨ ਇੱਕ ਜੋੜੇ ਵਿੱਚ ਅਸੀਂ ਕੈਂਪਾਂ ਵਿੱਚ ਕੱਢੇ ਸਨ। ਕੈਂਪਾਂ ਵਿੱਚ ਲੋਕਾਂ ਨੇ ਆ ਕੇ ਸਾਨੂੰ ਕੱਪੜੇ ਦਿੱਤੇ, ਪੈਸੇ ਦਿੱਤੇ ਜਦੋਂ ਅਸੀਂ ਪੰਜਾਬ ਵੱਲ ਤੁਰੇ। ਤੇ ਉਹ ਟਾਈਮ।
ਪੰਜਾਬ ਟਾਈਮਜ਼ ਟੀਵੀ ਤੁਹਾਨੂੰ ਸਮਾਜ ਦੇ ਹੋਰ ਵੀ ਪਹਿਲੂਆਂ ਬਾਰੇ ਜਾਣੂ ਕਰਵਾਉਂਦਾ ਰਹੇਗਾ, ਸੋ ਦੇਖਦੇ ਰਹੋ ਪੰਜਾਬ ਟਾਈਮਜ਼ ਟੀਵੀ।